ਤਾਂ ਮੈਂ ਤੁਹਾਡੇ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਇਹ ਸ਼ਾਰਟ ਨੋਟਿਸ ਤੇ ਆਪਦੇ ਰੁਝੇਵਿਆਂ ਤੋਂ ਟਾਈਮ ਕੱਢ ਕੇ ਇੱਥੇ ਇਕੱਤਰ ਹੋਏ, ਸਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨ ਲਈ ਇੱਥੇ ਆਏ। ਅੱਜ ਜਿਹੜੀ ਆਪਾਂ ਇਹ ਪ੍ਰੈਸ ਕਾਨਫਰੰਸ ਬੁਲਾਈ ਆ, ਇਹ ਇੱਕ ਬੜੇ ਸੈਂਸਿਟਿਵ ਇਸ਼ੂ ਤੇ ਬੁਲਾਈ ਗਈ ਹੈ, ਜਿਹੜਾ ਕਿ ਮੋਗੇ ਦੀਆਂ ਸਰਕਾਰੀ ਜਿਹੜੀਆਂ ਪ੍ਰਾਪਰਟੀਆਂ ਤੇ ਜਿਹੜੀਆਂ ਧਾਰਮਿਕ ਪ੍ਰਾਪਰਟੀਆਂ, ਉਹਨਾਂ ਦੇ ਨਾਲ ਜੁੜਿਆ। ਇਹ ਜਿਹੜੀਆਂ ਆਪਣੇ ਮੋਗੇ ਸ਼ਹਿਰ ਦੀਆਂ ਸਰਕਾਰੀ ਪ੍ਰਾਪਰਟੀਆਂ, ਜਿਹਦੇ ਵਿੱਚ ਮਾਰਕੀਟ ਕਮੇਟੀ ਦੀ ਪ੍ਰਾਪਰਟੀ, ਮਿਊਨਿਸਪਲ ਕਾਰਪੋਰੇਸ਼ਨ ਦੀ ਪ੍ਰਾਪਰਟੀ, ਪੰਜਾਬ ਸਰਕਾਰ ਦੀਆਂ ਪ੍ਰਾਪਰਟੀਆਂ, ਸੈਂਟਰ ਗੌਰਮੈਂਟ ਦੀਆਂ ਪ੍ਰਾਪਰਟੀਆਂ ਤੇ ਸਪੈਸ਼ਲੀ ਜਿਹੜੀ ਸਾਡੀ ਧਾਰਮਿਕ ਪ੍ਰਾਪਰਟੀ ਹੈ ਚਰਚ ਦੀ, ਜਿਹੜੀ ਕਿ ਜੀਟੀ ਰੋਡ ਪੰਕਜ ਮੋਟਰ ਦੇ ਬਿਲਕੁਲ ਨਾਲ ਹੈ, ਉਹਦੇ ਤੇ ਮੋਗੇ ਦੇ ਜਿਹੜੇ ਰਸੂਖਦਾਰ ਸਿਆਸਤਦਾਨ ਆ, ਰੂਲਿੰਗ ਪਾਰਟੀ, ਉਹਨਾਂ ਵੱਲੋਂ ਇਹਨਾਂ ਸਾਰੀਆਂ ਪ੍ਰਾਪਰਟੀਆਂ ਦੇ ਜਿਨ੍ਹਾਂ ਦਾ ਮੈਂ ਤੁਹਾਨੂੰ ਰੈਫਰੈਂਸ ਦੇ ਰਿਹਾ ਵਾਂ, ਇਹਨਾਂ ਦੀਆਂ ਜਾਅਲੀ ਮਾਲਕੀਆਂ ਖੜ੍ਹੀਆਂ ਕਰਕੇ, ਜਾਅਲੀ ਦਸਤਾਵੇਜ਼ ਤਿਆਰ ਕਰਕੇ ਆਪਣੇ ਨਾਮਾਂ ਤੇ ਕਰਵਾਈਆਂ ਗਈਆਂ, ਆਪਣੇ ਰਿਸ਼ਤੇਦਾਰਾਂ ਦੇ ਨਾਮਾਂ ਤੇ ਕਰਵਾਈਆਂ ਗਈਆਂ, ਆਪਣੇ ਨੀਅਰ ਐਂਡ ਡੀਅਰ ਦੇ ਨਾਮ ਤੇ ਕਰਵਾਈਆਂ ਗਈਆਂ। ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਜਿਹੜੀ ਪ੍ਰਾਪਰਟੀ ਹੈਗੀ ਆ, ਇੱਕ ਆਪਣੀ ਫਰੀਡਮ ਫਾਈਟਰ ਹਾਲ ਬਣਿਆ ਹੋਇਆ ਮੋਗੇ ਦੇ ਵਿੱਚ, ਬੜਾ ਪੁਰਾਣਾ। ਇਹਦੇ ਵਿੱਚ ਇਹ ਪ੍ਰਾਪਰਟੀ ਜਿਹੜੀ ਆ ਫਰੀਡਮ ਫਾਈਟਰ ਜਿੱਥੇ ਹਾਲ ਬਣਿਆ ਗਿਆ, ਇਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ। ਇਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ। ਇਹਦੇ ਇਹ ਪ੍ਰਾਪਰਟੀ ਜਿਹੜੀ ਹੈਗੀ ਆ, ਇਹ ਚਾਰ ਗਿਆਰਾਂ ਦੋ ਹਜ਼ਾਰ ਬਾਈ ਦੇ ਇੱਕ ਇਕਰਾਰਨਾਮੇ ਰਾਹੀਂ,
ਗਿਆਰਾਂ ਦੋ ਹਜ਼ਾਰ ਬਾਈ।
ਚਾਰ ਗਿਆਰਾਂ ਦੋ ਹਜ਼ਾਰ ਬਾਈ ਦਾ ਇੱਕ ਇਕਰਾਰਨਾਮਾ, ਇਸ ਇਕਰਾਰਨਾਮੇ ਰਾਹੀਂ ਇਹ ਪ੍ਰਾਪਰਟੀ ਅਠਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਜਸਪਾਲ ਸਿੰਘ ਪੁੱਤਰ ਅਮਰ ਸਿੰਘ ਵਾਸੀ ਚੰਦੂ ਮਾਜਰਾ ਜ਼ਿਲ੍ਹਾ ਪਟਿਆਲਾ, ਇਹਦੇ ਨਾਲ ਕਰਵਾਈ ਗਈ ਹੈ। ਇਹ ਜਿਹੜਾ ਜਸਪਾਲ ਸਿੰਘ ਹੈਗਾ, ਇਹ ਆਪਣੇ ਜਿਹੜੇ ਆਨਰੇਬਲ ਐਮ ਐਲ ਏ ਆ ਮੋਗੇ ਦੇ, ਮੈਡਮ ਅਮਨਦੀਪ ਕੌਰ ਅਰੋੜਾ, ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਹੈ। ਉਹਨਾਂ ਦੇ ਨਾਮ ਇਹ ਪ੍ਰਾਪਰਟੀ ਜਿਹੜੀ ਹੈਗੀ ਆ ਫਰਜ਼ੀ ਕਰਵਾਈ ਗਈ ਹੈ। ਇਹ ਜਿਹੜੀ ਟਰਾਂਸਫਰ ਕਰਾਈ ਗਈ ਹੈ ਮਿਸਟਰ ਕੈਂਥ ਤੋਂ ਕਰਵਾਈ ਗਈ ਹੈ।
ਹੁਣ ਤਾਂ ਕੱਲ੍ਹ ਨੂੰ ਮਿਲੂ।
ਮਿਸਟਰ ਕੈਂਥ ਪੁੱਤਰ ਬਲਦੇਵ ਸਿੰਘ ਪੁੱਤਰ ਹਰੀ ਸਿੰਘ ਵਾਸੀ ਮਕਾਨ ਨੰਬਰ ਛੇ ਸੌ ਛਿਆਸੀ ਬਟਾ ਚਾਰ ਸਿਵਲ ਲਾਈਨ, ਇਹਦੇ ਵੱਲੋਂ ਕਰਵਾਈ ਗਈ ਹੈ।
ਮੇਰਾ ਵੀ ਹਿਸਾਬ ਚਲਾ ਗਿਆ।
ਇਹ ਪ੍ਰਾਪਰਟੀ ਅਠਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਕਰਾਈ ਗਈ ਹੈ।
ਮੈਂ ਉੱਥੇ ਫੋਰ ਜੀ 'ਚ
ਇਹਦੇ ਤੇ ਪੰਜਾਬ ਸਰਕਾਰ ਦੀ ਮਾਲਕੀ ਹੈ ਤੇ ਇਹਦੇ ਤੇ ਇੱਕ ਮਕਾਨ ਬਣਿਆ ਹੋਇਆ ਵਾ।
ਆ, ਫੋਰ ਜੀ ਹੋਟਲ 'ਚ,
ਇਹ ਫਰੀਡਮ ਫਾਈਟਰ ਹਾਲ ਦੇ ਜਿਹੜੇ ਜਾਂ ਫਰੀਡਮ ਫਾਈਟਰ ਜਿਹੜਾ ਉੱਥੇ ਹਾਲ ਬਣਿਆ ਹੋਇਆ, ਉਹਦੇ ਜਿਹੜੇ ਐਡਮਿਨਿਸਟ੍ਰੇਸ਼ਨ ਵਾਲੇ ਆ, ਉਹਨਾਂ ਨੇ ਇੱਕ ਮੇਰੀ ਮਿਸਟਰ ਕੈਂਥ ਆ ਕੋਈ ਇਹਨੂੰ ਉੱਥੇ ਕੇਅਰ ਟੇਕਰ ਜਾਂ ਸਾਂਭ ਸੰਭਾਲ ਲਈ ਉੱਥੇ ਮੇਰੇ ਖਿਆਲ ਸ਼ਾਇਦ ਇਹ ਪੀਅਨ ਵਗੈਰਾ ਬੰਦਾ ਲੱਗਿਆ ਹੋਇਆ ਸੀ ਕੋਈ ਚਾਹ ਪਾਣੀ ਪਿਆਉਣ ਨੂੰ, ਉਹਦੇ ਤੋਂ ਇਹਨਾਂ ਨੇ ਇਹ ਟਰਾਂਸਫਰ ਕਰਵਾਈ ਹੈਗੀ ਹੈ।
ਜੀ ਟੀ ਰੋਡ 'ਤੇ, ਜੀ ਟੀ ਰੋਡ 'ਤੇ ਆ। ਮੈਂ ਪ੍ਰੈਸ ਕਾਨਫਰੰਸ ਹੋਰ ਕਹਿੰਦਾ ਨਾਲ ਕੁਛ ਨਹੀਂ ਮਿਲਦਾ।
ਸੈਕੰਡ ਜਿਹੜੀ ਆਪਣੀ ਪ੍ਰਾਪਰਟੀ ਹੈਗੀ ਆ, ਜਿਹਦਾ ਮੈਂ ਹਵਾਲਾ ਦੇਣ ਜਾ ਰਿਹਾ, ਇਹ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਪ੍ਰਾਪਰਟੀ ਹੈ ਤੇ ਗੋਧੇਵਾਲਾ ਸਟੇਡੀਅਮ ਜਿਹੜਾ ਹੈਗਾ ਆਪਣਾ, ਉਹਦੇ ਅੱਗੇ ਇਹ ਪ੍ਰਾਪਰਟੀ ਹੈ। ਇਸ ਪ੍ਰਾਪਰਟੀ ਦੀ ਫਰਜ਼ੀ ਮਾਲਕੀ, ਜਦਕਿ ਇਹ ਆਪਣੀ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈਗੀ ਹੈ, ਸੁਪਰੀਮ ਕੋਰਟ ਤੱਕ ਇਹ ਕੇਸ ਜਿੱਤ ਚੁੱਕੀ ਸੀਗੀ। ਛੇ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਲੈਟਰ ਲਿਖਿਆ ਜਾਂਦਾ ਜੁਆਇੰਟ ਕਮਿਸ਼ਨਰ ਨਗਰ ਨਿਗਮ ਮੋਗਾ ਵੱਲੋਂ ਤਹਿਸੀਲਦਾਰ ਸਾਹਿਬ ਨੂੰ, ਸਪੈਸੀਫਿਕਲੀ ਡੇਟ ਮੈਂਸ਼ਨ ਕਰ ਲਓ, ਛੇ ਪੰਜ ਦੋ ਹਜ਼ਾਰ ਚੌਵੀ ਨੂੰ, ਜਿਹਦਾ ਖਸਰਾ ਨੰਬਰ ਇਸ ਪ੍ਰਾਪਰਟੀ ਦਾ ਹੈਗਾ ਵਾ ਬਹੱਤਰ ਦਾ ਇਕੱਤੀ ਬਟਾ ਤਿੰਨ ਕਨਾਲ ਛੇ ਮਰਲੇ। ਇਹਦੇ ਵਿੱਚ ਲੈਟਰ 'ਚ ਕੀ ਲਿਖਦੇ ਪਏ ਆ? ਗੋਧੇਵਾਲਾ ਸਟੇਡੀਅਮ ਦੇ ਸਾਹਮਣੇ ਖਸਰਾ ਨੰਬਰ ਬਹੱਤਰ ਬਟਾ ਇਕੱਤੀ ਤਿੰਨ ਕਨਾਲ ਸੋਲਾਂ ਮਰਲੇ ਵਿੱਚ ਪੈਂਦੀ ਜਗ੍ਹਾ ਦੀ ਫਰਦ ਬਰਦ ਤਿਆਰ ਵਾ ਮਨਜ਼ੂਰ ਕਰਨ ਸੰਬੰਧੀ। ਇਹ ਕੀ ਲਿਖਦੇ ਪਏ ਆ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਉੱਨੀ ਸੌ ਉਣਹੱਤਰ ਸੱਤਰ ਦੀ ਨਕਲ ਜਮ੍ਹਾਂਬੰਦੀ ਮੁਤਾਬਕ ਖਸਰਾ ਨੰਬਰ ਬਹੱਤਰ ਬਟਾ ਇਕੱਤੀ ਤਿੰਨ ਕਨਾਲ ਸੋਲਾਂ ਮਰਲੇ ਦੀ ਮਾਲਕੀ ਖਾਨੇ ਵਿੱਚ ਮਾਲਕ ਸ਼ਾਮਲਾਤ ਦੇ ਦਰਜ ਹੈ। ਸ਼ਾਮਲਾਤ ਜ਼ਮੀਨਾਂ ਨਿਗਮ ਅਤੇ ਪੰਚਾਇਤ ਦੀ ਮਾਲਕੀ ਹਨ, ਪਰੰਤੂ ਸਾਲ ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਖਸਰਾ ਨੰਬਰ ਬਹੱਤਰ ਬਟਾ ਇਕੱਤੀ ਤਿੰਨ ਕਨਾਲ ਛੇ ਵਜੇ ਜਮ੍ਹਾਂਬੰਦੀ ਵਿੱਚ ਇਹ ਜਗ੍ਹਾ ਮਹਿੰਦਰ ਕੌਰ ਵਿਧਵਾ ਸੁਦਾਗਰ ਸਿੰਘ ਪੁੱਤਰ ਕੇਹਰ ਸਿੰਘ ਪੁੱਤਰ ਗੁਰਮੁਖ ਸਿੰਘ ਅਤੇ ਹਰਮਿੰਦਰ ਸਿੰਘ ਪੁੱਤਰ ਜਾਗਰ ਸਿੰਘ ਪੁੱਤਰ ਕੇਹਰ ਸਿੰਘ ਦੇ ਨਾਮ ਦਰਜ ਕਰ ਦਿੱਤੀ ਗਈ ਸੀ, ਜੋ ਕਿ ਗਲਤੀ ਨਾਲ ਹੋਈ ਜਾਪਦੀ ਹੈ। ਇਸ ਲਈ ਇਸ ਫਰਦ ਬਰਦ ਨੂੰ ਤਿਆਰ ਵਾ ਮਨਜ਼ੂਰ ਕਰਨ ਅਤੇ ਇਸ ਦੀ ਇੱਕ ਨਕਲ ਨਗਰ ਨਿਗਮ ਮੋਗਾ ਵਿੱਚ ਭੇਜਣ ਦੀ ਕਿਰਪਾਲਤਾ ਕੀਤੀ ਜਾਵੇ। ਇਹ ਲੈਟਰ ਲਿਖਿਆ ਗਿਆ ਜੁਆਇੰਟ ਕਮਿਸ਼ਨਰ ਮੋਗਾ ਵੱਲੋਂ ਤਹਿਸੀਲਦਾਰ ਸਾਹਿਬ ਨੂੰ ਛੇ ਪੰਜ ਚੌਵੀ ਨੂੰ। ਪਰ ਇਸ ਦੇ ਬਾਵਜੂਦ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ, ਬਰੂਏ ਵਸੀਕਾ ਨੰਬਰ ਦੋ ਵਸੀਕੇ ਹੋਏ ਆ ਇਹਦੇ 'ਚ। ਇੱਕ ਨਿਰਮਲ ਸਿੰਘ ਪੁੱਤਰ ਸੁਦਾਗਰ ਸਿੰਘ, ਉਹਨੇ ਆਪਦੇ ਮੁਖਤਿਆਰ ਮੁਖਤਿਆਰ ਆਮ ਖਾਸ ਰਾਹੀਂ ਗੁਰਦੀਪ ਸਿੰਘ ਪੁੱਤਰ ਅਮਰ ਸਿੰਘ ਪੁੱਤਰ ਗੁਲਾਬ ਸਿੰਘ ਵਾਸੀ ਗਲੀ ਨੰਬਰ ਤਿੰਨ Amar farm house Khambra link road Samra farm house ਦੇ ਸਾਹਮਣੇ ਜ਼ਿਲ੍ਹਾ ਮੋਗਾ, ਇਹਦੇ ਨਾਮ ਕਰਵਾਈ ਗਈ ਹੈ ਇਹ। ਤੇ ਇਹ ਇਹਦਾ ਵਸੀਕਾ ਨੰਬਰ ਹੈਗਾ ਵਾ ਦਸ ਬਟਾ ਤਰਤਾਲੀ ਸੋਲਾਂ ਮਈ ਦੋ ਹਜ਼ਾਰ ਚੌਵੀ। ਲੈਟਰ ਲਿਖੀ ਗਈ ਹੈ ਛੇ ਪੰਜ ਚੌਵੀ ਨੂੰ, ਪਰ ਇਸ ਦੇ ਬਾਵਜੂਦ ਫਰਜ਼ੀ ਮਾਲਕੀ ਤਿਆਰ ਕਰਕੇ ਇਹਨਾਂ ਦੇ ਨਾਮ ਇਹ ਰਜਿਸਟਰੀ ਕਰਵਾਈ ਗਈ। ਇੱਕ ਗੁਰਦੀਪ ਸਿੰਘ ਦੇ ਨਾਮ ਤੇ ਰਜਿਸਟਰੀ ਹੋਈ ਹੈ, ਉਹੀ ਖਸਰਾ ਨੰਬਰ ਹੈਗਾ ਵਾ, ਤੁਸੀਂ ਸਾਰੇ ਕਾਪੀਆਂ ਮੇਰੇ ਤੋਂ ਲੈ ਸਕਦੇ ਆ, ਉਹੀ ਬਹੱਤਰ ਇਕੱਤੀ ਬਟਾ ਤਿੰਨ ਕਨਾਲ ਸੋਲਾਂ ਮਰਲੇ। ਦੂਜੀ ਜਿਹੜੀ ਰਜਿਸਟਰੀ ਕਰਵਾਈ ਗਈ ਹੈ ਨਿਰਵੈਰ ਸਿੰਘ ਵੱਲੋਂ ਕਰਵਾਈ ਗਈ ਹੈ, ਉਹਦੇ ਨਾਮ ਮਾਲਕੀ ਖੜੀ ਕਰਕੇ ਇਹ ਕਰਾਈ ਗਈ ਹੈ ਭੁਪਿੰਦਰ ਸਿੰਘ ਝੰਡੂ ਪੁੱਤਰ ਅਮਰ ਸਿੰਘ ਪੁੱਤਰ ਮੁਨਸ਼ਾ ਸਿੰਘ ਵਾਸੀ ਵਾਰਡ ਨੰਬਰ ਚਾਰ ਮਕਾਨ ਨੰਬਰ ਬਾਈ ਬਾਰਾਂ ਸੌ ਤੇਤੀ ਦੱਤ ਰੋਡ ਸੁਭਾਸ਼ ਨਗਰ ਮੋਗਾ, ਇਹ ਇਹਦੇ ਨਾਲ ਕਰਵਾਈ ਗਈ ਹੈਗੀ ਹੈ।
ਤੀਸਰੀ ਜਿਹੜੀ ਇਹ ਪ੍ਰਾਪਰਟੀ ਹੈ, ਇਹ ਬੜੀ ਪ੍ਰਾਪਰਟੀ ਕੰਟਰੋਵਰਸ਼ੀਅਲ ਰਹੀ ਹੈ, ਕਰੂਸ਼ਲ ਰਹੀ ਹੈ। ਆਪਾਂ ਸਾਰੇ ਹੀ ਜਿੰਨੇ, ਕਿਉਂਕਿ ਤੁਸੀਂ ਮੇਰੇ ਤੋਂ ਕੁਝ ਮੇਰੇ ਬਰਾਬਰ ਦੇ ਵੀ ਆ, ਕੁਝ ਮੇਰੇ ਤੋਂ ਮੇਰੇ ਬਜ਼ੁਰਗਾਂ ਦੇ ਸਮਾਨ ਹੈ। ਇਹ ਚਰਚ ਦੀ ਪ੍ਰਾਪਰਟੀ ਹੈ, ਖਸਰਾ ਨੰਬਰ ਚਾਰ ਸੌ ਦਸ, ਅਠਾਈ ਕਨਾਲ ਦੋ ਮਰਲੇ ਦਾ ਰਕਬਾ। ਇਹ ਪਹਿਲਾਂ ਜੈਨ ਸਾਹਿਬ ਦੇ ਟਾਈਮ ਵੇਲੇ ਵੀ ਇਹ ਪ੍ਰਾਪਰਟੀ ਪਹਿਲਾਂ ਗਲਤ ਮਾਲਕੀ ਖੜੀ ਕਰਕੇ ਟਰਾਂਸਫਰ ਕੀਤੀ ਗਈ ਸੀਗੀ। ਮੈਡਮ ਸੋਨੀਆ ਕਿਨਰਾ, ਇਹ ਚਰਚ ਦੇ ਨਾਮ ਆ United Church of Northern India, ਕਿਉਂਕਿ ਜਦੋਂ ਇਹਦੇ ਨਾਮ ਰਜਿਸਟਰੀਆਂ, ਕਿਉਂਕਿ ਸਾਡੇ ਸਾਬਕਾ ਜਿਹੜੇ ਐਮਐਲਏ ਸੀਗੇ ਜੋਗਿੰਦਰਪਾਲ ਜੈਨ ਤੇ ਕੁਝ ਹੋਰ ਬੰਦੇ ਗੁਰਦੇਵ ਸਿੰਘ ਵਗੈਰਾ, ਚਰਨਜੀਤ ਕੌਰ, ਇਹਨਾਂ ਦੇ ਨਾਮ ਤੇ ਇਹ ਪ੍ਰਾਪਰਟੀਆਂ ਚਰਚ ਦੀਆਂ ਟਰਾਂਸਫਰ ਹੋ ਗਈਆਂ ਸੀਗੀਆਂ ਫਰਜ਼ੀ ਮਾਲਕੀ ਦੇ ਆਧਾਰ ਤੇ। ਉਦੋਂ ਚਰਚ ਨੇ ਇੱਕ ਕੇਸ ਫਾਈਲ ਕੀਤਾ ਕੋਰਟ ਦੇ ਵਿੱਚ। ਸੱਤ ਨੌ ਉੱਨੀ ਨੂੰ ਮੈਡਮ ਸੋਨੀਆ ਕਿਨਰਾ, ਐਡੀਸ਼ਨਲ ਸੈਸ਼ਨ ਜੱਜ ਮੋਗਾ ਨੇ ਇਹ ਫੈਸਲਾ ਚਰਚ ਦੇ ਹੱਕ 'ਚ ਕਰਕੇ ਇਹ ਕਹਿ ਕੇ ਕਿ ਇਹ ਜਿਹੜੀ ਪ੍ਰਾਪਰਟੀ ਹੈਗੀ ਆ, ਇਹ ਚਰਚ ਦੀ ਮਾਲਕੀ ਹੈ ਤੇ ਚਰਚ ਦੇ ਨਾਮ ਇਹ ਚੜਾਈ ਜਾਵੇ ਤੇ ਰੈਵਨਿਊ ਰਿਕਾਰਡ 'ਚ ਇਹਦੇ 'ਚ ਦਰੁਸਤੀ ਕਰਕੇ ਚਰਚ ਦੇ ਨਾਮ ਚੜਾਇਆ ਜਾਵੇ। ਉਦੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਵਾਰੀ ਫੇਰ ਜਦੋਂ ਲਾਸਟ ਕਾਂਗਰਸ ਗਵਰਨਮੈਂਟ ਆਈ, ਉਦੋਂ ਵੀ ਇਸ ਪ੍ਰਾਪਰਟੀ ਨੂੰ ਜਿਹੜਾ ਗ੍ਰੈਬ ਕਰਨ ਦੀ ਕੋਸ਼ਿਸ਼ ਕੀਤੀ ਗਈ ਕੁਝ ਬੰਦਿਆਂ ਵੱਲੋਂ, ਉਹਦਾ ਵੀ ਇੱਕ ਕੇਸ ਫਾਈਲ ਕੀਤਾ ਗਿਆ ਕੋਰਟ ਦੇ ਵਿੱਚ। ਉਸ ਕੇਸ ਦੇ ਵਿੱਚ ਵੀ ਮੈਡਮ ਰਾਧਿਕਾ ਲੇਖੀ ਵੱਲੋਂ ਉਹ ਰਜਿਸਟਰੀਆਂ ਤੋੜ ਕੇ, ਕਿਉਂਕਿ ਉਦੋਂ ਇਹ ਰਜਿਸਟਰੀਆਂ ਹੋਈਆਂ ਸੀਗੀਆਂ ਉੱਨੀ ਦੇ ਵਿੱਚ ਕੁਲਵੰਤ ਸਿੰਘ, ਹਰਜਿੰਦਰ ਸਿੰਘ, ਮਨਪ੍ਰੀਤ, ਇਹਨਾਂ ਬੰਦਿਆਂ ਦੇ ਨਾਂ ਹੋਈਆਂ ਸੀ। ਉਦੋਂ ਵੀ ਫਿਰ ਜਿਹੜੀ ਚਰਚ ਹੈਗੀ ਹੈ, ਇਹਨਾਂ ਨੇ ਇਹ ਚੈਲੰਜ ਕੀਤਾ ਸੀਗਾ ਇਹ ਕੇਸ। ਉਹਦੇ ਵਿੱਚ ਵੀ ਕੇਸ ਜਿੱਤ ਗਏ ਉੱਨੀ ਸੱਤ ਤੇਈ ਨੂੰ। ਉਹਦੇ ਵਿੱਚ ਵੀ ਚਰਚ ਨੇ, ਜਿਹੜੀ ਕੋਰਟ ਆ ਮੈਡਮ ਰਾਧਿਕਾ ਲੇਖੀ ਜਿਹੜੀ ਸਿਵਲ ਜੱਜ ਜੂਨੀਅਰ ਡਿਵੀਜ਼ਨ ਮੋਗਾ, ਉਹਨਾਂ ਨੇ ਉਹ ਰਜਿਸਟਰੀਆਂ ਤੋੜ ਕੇ ਫਿਰ ਚਰਚ ਦੇ ਨਾਮ ਮਾਲਕੀ ਖੜੀ ਕਰਤੀ। ਹੁਣ ਲਾਸਟ ਇਹ ਪ੍ਰਾਪਰਟੀ ਜਿਹੜੀ ਹੈਗੀ ਆ, ਦੁਬਾਰਾ ਤੋਂ ਉਹੋ ਹੀ ਤਹਿਸੀਲਦਾਰ ਜਿਹਨੇ ਉਹ ਕੋਰਟ ਦੇ ਆਰਡਰ ਦੇ ਨਾਲ ਉਹ ਦਰੁਸਤੀਆਂ ਕੀਤੀਆਂ, ਚਰਚ ਦੇ ਨਾਲ ਪ੍ਰਾਪਰਟੀਆਂ ਟਰਾਂਸਫਰ ਹੋਈਆਂ, ਉਸੇ ਹੀ ਤਹਿਸੀਲਦਾਰ ਜਿਹੜਾ ਮੋਗੇ ਲੱਗਾ ਤੇ ਉਹੋ ਹੀ ਪਟਵਾਰੀ ਜਿਹੜਾ ਉਦੋਂ ਸੀ, ਇਹਨਾਂ ਨੇ ਫਿਰ ਸੁਨੀਤਾ ਥੋਰਪ ਪਤਨੀ ਸੁਨੀਲ ਥੋਰਪ ਪੁੱਤਰ ਈ ਥੋਰਪ ਦੇ ਨਾਲ ਫਰਜ਼ੀ ਮਾਲਕੀ ਖੜੀ ਕਰਕੇ ਇਹਦੀਆਂ ਜਿਹੜੀਆਂ ਰਜਿਸਟਰੀਆਂ ਕਰਾਈਆਂ ਗਈਆਂ ਵਾ, ਇਹ ਰਜਿਸਟਰੀਆਂ ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਹਰਮਨਜੀਤ ਸਿੰਘ ਬਰਾੜ ਦੀਦਾਰੇ ਵਾਲਾ, ਉਹਨਾਂ ਦੇ ਨਾਮ, ਉਹਨਾਂ ਦੇ ਪਰਿਵਾਰ ਦੇ ਨਾਮ ਤੇ ਕੁਝ ਮੋਗੇ ਦੀਆਂ ਹੋਰ ਹਸਤੀਆਂ, ਅਰੁਣ ਕੁਮਾਰ ਤੇ ਇੱਕ ਦੋ ਪਰਿਵਾਰ ਹੋਰ ਹੈਗੇ ਆ, ਉਹਨਾਂ ਦੇ ਨਾਮ ਇਹ ਰਜਿਸਟਰੀਆਂ ਫਰਜ਼ੀ ਮਾਲਕੀਆਂ ਖੜੀਆਂ ਕਰਕੇ ਛੇ ਵਸੀਕਿਆਂ ਰਾਹੀਂ, ਤਿੰਨ ਵਸੀਕੇ ਹੋਏ ਆ ਵੀਹ ਤਿੰਨ ਚੌਵੀ ਨੂੰ ਤੇ ਤਿੰਨ ਵਸੀਕੇ ਹੋਏ ਆ ਪੰਜ ਗਿਆਰਾਂ ਚੌਵੀ ਨੂੰ, ਛੇ ਵਸੀਕਿਆਂ ਰਾਹੀਂ ਇਹ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਵਾ ਇਹ ਵੀ ਫਰਜ਼ੀ ਮਾਲਕੀ ਖੜੀ ਕਰਕੇ ਚਰਚ ਦੀ ਪ੍ਰਾਪਰਟੀ ਨੂੰ ਇਹਨੂੰ।
ਇਹ ਕਿੰਨੀ ਜਗ੍ਹਾ ਕਿੰਨੀ?
ਇਹ ਜਗ੍ਹਾ ਹੈਗੀ ਆ ਅਪਰੋਕਸੀਮੇਟਲੀ ਮੇਰੇ ਖਿਆਲ ਇਹ ਹੈਗੀ ਆ ਤਿੰਨ ਕੁ ਕਨਾਲਾਂ ਦੇ ਕਰੀਬ ਹੈ।
ਤਿੰਨ ਕਿਲੋ।
ਇਹ ਜਿੱਥੇ ਆਪਣਾ ਸਕੂਲ ਆਪਣਾ ਪੰਕਜ ਮੋਟਰ ਵਾਲੇ ਹੈ ਨਾ, ਉਹਦੇ ਨਾਲ ਆਦਰਸ਼ ਸਕੂਲ ਹੈ, ਉਹ ਆਦਰਸ਼ ਸਕੂਲ ਵਾਲੀ ਇਹ ਪ੍ਰਾਪਰਟੀ ਹੈਗੀ ਹੈ।
ਹਾਂ ਹਾਂ।
ਆਦਰਸ਼ ਸਕੂਲ ਦੇ ਪ੍ਰਿੰਸੀਪਲ ਹੀ ਹੋਣਾ ਸੁਨੀਲ ਥੋਰਪੇ ਨਹੀਂ ਸਰਕਾਰ।
I think ਜਿੰਨਾ ਕੁ, ਕਿਉਂਕਿ ਤੁਸੀਂ ਸਭ ਮੇਰੇ ਤੋਂ ਪੁਰਾਣੇ ਆ, ਜਿੰਨਾ ਕੁ ਮੈਨੂੰ ਪਤਾ ਲੱਗਾ ਵਾ ਵੀ ਇਹ ਜਿਹੜੇ ਹੈਗੇ ਆ ਇਹ ਸੁਨੀਤਾ ਥੋਰਪ ਉੱਥੇ
ਨਹੀਂ, ਜਿਹੜੀ ਤੁਸੀਂ ਅਠਾਈ ਕਨਾਲ ਦੋ ਮਰਲੇ ਰਕਬਾ ਦੱਸਿਆ, ਉਹ ਤਾਂ ਉਸ ਤੋਂ ਇਲਾਵਾ ਹੈ,
ਹੂੰ
ਛੱਬੀ ਦੇ ਉਹ ਦਫ਼- ਦਫ਼ਤਰ ਚ।
ਉਸੇ ਰਕਬੇ ਦਾ ਹਿੱਸਾ, ਉਸੇ ਰਕਬੇ ਦਾ ਹਿੱਸਾ।
ਉਸੇ ਰਕਬੇ ਦਾ ਹਿੱਸਾ।
ਤੀਜੀ ਜਿਹੜੀ ਮੈਂ ਤੁਹਾਡੇ ਨਾਲ ਪ੍ਰਾਪਰਟੀ ਸਾਂਝੀ ਕਰਨ ਜਾ ਰਿਹਾ, ਇਹ ਆਪਣਾ ਜਿੱਥੇ ਹੁਣ ਸਿਟੀ ਸਾਊਥ ਥਾਣਾ ਸ਼ਿਫਟ ਹੋ ਕੇ ਗਿਆ, ਉਹ ਮਾਰਕੀਟ ਕਮੇਟੀ ਦੀ ਜਗ੍ਹਾ ਦੇ ਵਿੱਚ ਗਿਆ ਵਾ। ਉਹ ਮਾਰਕੀਟ ਕਮੇਟੀ ਦੀ ਜਿਹੜੀ ਜਗ੍ਹਾ ਹੈ, ਉਸ ਮਾਰਕੀਟ ਕਮੇਟੀ ਦੀ ਜਗ੍ਹਾ ਨੂੰ ਉਹਦੀ ਪਹਿਲਾਂ ਇੱਕ ਫਰਜ਼ੀ ਮਾਲਕੀ ਯਸ਼ਪਾਲ ਪੁੱਤਰ ਹੰਸਰਾਜ ਪੁੱਤਰ ਧਨੀ ਰਾਮ ਵਾਸੀ ਮਕਾਨ ਨੰਬਰ ਗਿਆਰਾਂ ਸੌ ਤਿੰਨ, ਵਾਰਡ ਨੰਬਰ ਇਕਤਾਲੀ, ਗਲੀ ਨੰਬਰ ਤਿੰਨ, ਗਾਂਧੀ ਨਗਰ, ਮੋਗਾ, ਇਹਦੇ ਨਾਲ ਪਹਿਲਾਂ ਫਰਜ਼ੀ ਮਾਲਕੀ ਖੜੀ ਕੀਤੀ ਗਈ। ਜਦੋਂ ਫਰਜ਼ੀ ਮਾਲਕੀ ਖੜੀ ਕਰ ਦਿੱਤੀ ਗਈ, ਉਦੋਂ ਬਾਅਦ ਇਹਦਾ ਇਕਰਾਰਨਾਮਾ ਯਸ਼ਪਾਲ ਤੋਂ, ਇਹ ਰਜਿਸਟਰਡ ਇਕਰਾਰਨਾਮਾ ਤਹਿਸੀਲ ਚੋਂ ਰਜਿਸਟਰਡ ਹੋਇਆ। ਇਸ ਇਕਰਾਰਨਾਮੇ ਦਾ ਨੰਬਰ ਹੈਗਾ ਵਾ ਵਸੀਕਾ ਨੰਬਰ ਤੀਹ ਸੌ ਚੁਤਾਲੀ, ਬਾਈ ਨਵੰਬਰ ਦੋ ਹਜ਼ਾਰ ਬਾਈ। ਇਹ ਜਿਹੜਾ ਇਹਦਾ ਇਕਰਾਰਨਾਮਾ ਕੀਤਾ ਗਿਆ ਹਰਮਿੰਦਰ ਸਿੰਘ ਪੁੱਤਰ ਬਿਰਜਪਾਲ ਪੁੱਤਰ ਪ੍ਰੀਤਮ ਸਿੰਘ ਵਾਸੀ ਮਕਾਨ ਨੰਬਰ ਤਿੰਨ ਸੌ ਅਠਾਰਾਂ, ਪਿੰਡ ਲਿਬੜਾ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ, ਇਹਦੇ ਨਾਲ ਖੜਾ ਕੀਤਾ ਗਿਆ। ਇਕਰਾਰਨਾਮਾ ਫਰਜ਼ੀ ਬਣਾਇਆ ਗਿਆ। ਇਹ ਇਕਰਾਰਨਾਮਾ ਜਿਹੜਾ ਹੈਗਾ, ਮੈਨੂੰ ਜਿੱਥੋਂ ਤੱਕ ਮੈਂ ਆਪਦੇ ਲੈਵਲ ਤੇ ਵੈਰੀਫਾਈ ਕੀਤਾ, ਮੇਰੀ ਜੋ ਸੋਰਸਿਸ ਆ ਜਾਂ ਜੋ ਮੇਰੇ ਧਿਆਨ ਦੇ ਵਿੱਚ ਜੋ ਫੈਕਟਸ ਆਏ ਆ, ਇਹ ਹਰਮੰਦਰ ਸਿੰਘ ਆਪਣੇ ਮਾਨਯੋਗ ਐਮਐਲਏ ਸਾਹਿਬ ਦਾ ਰਿਸ਼ਤੇਦਾਰ ਹੈ, ਮੇਬੀ ਉਹਨਾਂ ਦਾ ਅੰਕਲ, ਇਹ ਉਹਨਾਂ ਦਾ ਅੰਕਲ ਲੱਗਦਾ ਵਾ।
ਅੰਕਲ।
I think ਸ਼ਾਇਦ ਜਿਹਨੂੰ ਆਪਾਂ ਮੈਟਰਨਲ ਅੰਕਲ ਕਹਿ ਦਿੰਦੇ ਆ, ਹੋ ਸਕਦੇ ਮਾਮਾ ਜੀ ਆ, ਬਟ ਇਹ ਮੇਰੇ ਉਹਨਾਂ ਕੀ ਆਪਦੀ ਵੈਰੀਫਿਕੇਸ਼ਨ ਦੇ ਸਾਹਮਣੇ ਆਇਆ ਵਾ। ਇਹਦੇ ਵਿੱਚ ਜਿਹੜਾ ਗਵਾਹ ਹੈਗਾ ਵਾ ਉਹ ਡੈਡਲੀ ਸ਼ੋਰ ਹੈ, ਬਲਜਿੰਦਰ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਨਜ਼ਦੀਕ ਕੋਟਕਪੂਰਾ ਬਾਈਪਾਸ ਮੋਗਾ, ਇਹ ਮੈਡਮ ਜੀ ਦਾ ਭਰਾ ਹੈਗਾ ਵਾ। ਇਸ ਇਕਰਾਰਨਾਮੇ ਦੇ ਵਿੱਚ ਜਿਹੜਾ ਗਵਾਹ ਵਾ, ਪਹਿਲਾਂ ਇਹਨਾਂ ਦੇ ਨਾਲ ਇਕਰਾਰਨਾਮਾ ਕੀਤਾ ਗਿਆ, ਬਾਅਦ ਦੇ ਵਿੱਚ ਜਦੋਂ ਉਹਦੇ ਨਾਲ ਮਾਲਕੀ ਖੜੀ ਕੀਤੀ ਗਈ ਫਰਜ਼ੀ ਯਸ਼ਪਾਲ ਦੇ ਨਾਲ, ਉਹਨੇ ਜਦੋਂ ਰਜਿਸਟਰੀ ਕਰਾਉਣ ਤੋਂ ਇਹਨਾਂ ਨੂੰ ਮਨਾ ਕਰਤਾ, ਇਹਨਾਂ ਨੇ ਉਹਦੇ ਨਾਂ ਇੱਕ ਉਹਨੂੰ ਇੱਕ ਐਫ ਆਈ ਆਰ ਰਜਿਸਟਰ ਕਰਾਈ ਉਹਦੇ ਤੇ ਦਬਾਅ ਪਾਉਣ ਲਈ। ਉਹ ਐਫ ਆਈ ਆਰ ਨੰਬਰ ਹੈਗੀ ਇੱਕ ਸੌ ਚੌਦਾਂ ਪੱਚੀ ਸੱਤ ਦੋ ਹਜ਼ਾਰ ਚੌਵੀ, ਤਿੰਨ ਸੌ ਉਨੱਤੀ ਬਾਹਠ ਸੈਕਸ਼ਨ ਥੱਲੇ। ਉਹਦੇ ਵਿੱਚ ਕਿਹਾ ਕੀ ਜਾਂਦਾ, ਬੜਾ ਇੰਟਰਸਟਿੰਗ ਹੈ। ਇਹ ਐਫ ਆਈ ਆਰ ਕਿਹਦੇ ਵੱਲੋਂ ਕਰਵਾਈ ਜਾਂਦੀ ਹੈ? ਇਹ ਐਫ ਆਈ ਆਰ Nirvair Singh Patwari ਵੱਲੋਂ ਕਰਾਈ ਜਾਂਦੀ ਹੈ ਨਰ ਸਿਟੀ ਸਾਊਥ ਦੇ ਵਿੱਚ। ਮੈਂ ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰਗਾ। ਇਹਦਾ ਮਜ਼ਮੂਨ ਸੁਣ ਲਓ, ਨਿਰਵੈਰ ਸਿੰਘ ਪਟਵਾਰੀ ਕਹਿ ਕੀ ਰਿਹਾ। ਨਿਰਵੈਰ ਸਿੰਘ ਪਟਵਾਰੀ ਹਲਕਾ ਮੋਗਾ ਮਹਿਲਾ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਵਾਰਡ ਨੰਬਰ ਛੇ ਦਮਨ ਸਿੰਘ ਗਿੱਲ ਨਗਰ ਮੋਗਾ, ਉਮਰ ਕਰੀਬ ਉਨਤਾਲੀ ਸਾਲ, mobile number so and so, ਬਿਆਨ ਕੀਤਾ ਕਿ ਮੈਂ ਪਤੇ ਦਾ ਰਹਿਣ ਵਾਲਾ ਹਾਂ ਤੇ ਮਾਲ ਵਿਭਾਗ ਮੋਗਾ ਹਲਕਾ ਮੋਗਾ ਮਹਿਲਾ ਵਿਖੇ ਡਿਊਟੀ ਨਿਭਾ ਰਿਹਾ ਹਾਂ ਅਤੇ ਰੇਲਵੇ ਰੋਡ ਉੱਪਰ ਸਥਿਤ ਮਾਰਕੀਟ ਕਮੇਟੀ ਦੇ ਕੁਆਟਰਾਂ ਵਾਲੀ ਜਗ੍ਹਾ ਦੇ ਫਰੰਟ ਉੱਪਰ ਜੋ ਸਰਕਾਰੀ ਪ੍ਰਾਪਰਟੀ ਹੈ, that is very material, ਉਸ ਉੱਪਰ ਯਸ਼ਪਾਲ ਪੁੱਤਰ ਹੰਸਰਾਜ ਵਾਸੀ ਮਕਾਨ ਨੰਬਰ ਗਿਆਰਾਂ ਸੌ ਤਿੰਨ ਵਾਰਡ ਨੰਬਰ ਇਕਤਾਲੀ ਗਲੀ ਨੰਬਰ ਤਿੰਨ ਗਾਂਧੀ ਨਗਰ ਮੋਗਾ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ। ਯਸ਼ਪਾਲ ਦੀ ਅਸਲ ਮਾਲਕੀ ਵਾਕਿਆ ਰਕਬਾ ਮੋਗਾ ਮਹਿਲਾ ਸਿੰਘ ਤਿੰਨ ਵਿੱਚ ਖਸਰਾ ਨੰਬਰ ਪੱਚੀ ਸੌ ਪੰਜ ਛੇ ਸੱਤ ਅੱਠ ਚਾਰ ਤਿੰਨ ਵਿੱਚ ਬਣਦੀ ਹੈ। ਜਦ ਇਹ ਅੱਜ ਵਕਤ ਕਰੀਬ ਤਿੰਨ ਵਜੇ ਦੁਪਹਿਰ ਸ਼ਾਮ ਮਾਰਕੀਟ ਕਮੇਟੀ ਦੀ ਜਗ੍ਹਾ ਪਰ ਕਬਜ਼ਾ ਕਰ ਰਿਹਾ ਸੀ, ਜਿਸ ਨੇ ਇੱਟਾਂ ਸਟਵਾ ਰੱਖੀਆਂ ਸਨ ਅਤੇ ਲੇਬਰ ਦਾ ਕੰਮ ਚੱਲ ਰਿਹਾ ਸੀ। ਜਿਸ ਜਗ੍ਹਾ ਪਰ ਯਸ਼ਪਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਹ ਪ੍ਰਾਪਰਟੀ ਕਾਫੀ ਮਹਿੰਗੀ ਹੈ। ਇਸ ਦੀ ਮਾਲਕੀ ਵਾਲੀ ਜਗ੍ਹਾ ਸੜਕ ਦੇ ਪਿੱਛੇ ਹਟਵੀਂ ਹੈ। ਇਸ ਜਗ੍ਹਾ ਪਰ ਸੜਕ ਦੇ ਬਿਲਕੁਲ ਫਰੰਟ ਪਰ ਕਬਜ਼ਾ ਕਰ ਰਿਹਾ ਹੈ। ਇਹ ਜਗ੍ਹਾ ਮਾਰਕੀਟ ਕਮੇਟੀ ਦੀ ਹੈ। ਇਸ ਦਾ ਖਸਰਾ ਨੰਬਰ ਪੱਚੀ ਸੌ ਦਸ ਹੈ, ਜਿਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਐਫ ਆਈ ਆਰ ਪੱਚੀ ਸੱਤ ਚੌਵੀ ਨੂੰ ਕਰਾਉਣ ਤੋਂ ਬਾਅਦ ਬੜਾ ਇੰਟਰਸਟਿੰਗ, ਇਸੇ ਪ੍ਰਾਪਰਟੀ ਦੀ ਹੀ ਰਜਿਸਟਰੀ ਇਹਨਾਂ ਵੱਲੋਂ ਕਰਵਾਈ ਜਾਂਦੀ ਹੈ। ਇਹ ਯਸ਼ਪਾਲ ਨੂੰ ਵੱਲੋਂ ਇਹ ਰਜਿਸਟਰੀ ਕਰਾਈ ਜਾਂਦੀ ਹੈ, ਜਿਹਦਾ ਵਸੀਕਾ ਨੰਬਰ ਹੈਗਾ ਵਾ ਬੱਤੀ ਸੌ ਅੱਠ ਤੀਹ ਅੱਠ ਚੌਵੀ ਨੂੰ। ਐਫ ਆਈ ਆਰ ਉਹਦੇ ਤੇ ਕਦੋਂ ਕਰਾਉਂਦੇ ਪਏ ਆ?
ਪੱਚੀ ਸੱਤ ਨੂੰ।
ਪੱਚੀ ਸੱਤ ਨੂੰ। ਉਹਦੇ ਤੇ ਪ੍ਰੈਸ਼ਰ ਪਾ ਕੇ, ਕਿਉਂਕਿ ਉਹ ਵੀ ਇਹਨਾਂ ਨਾਲ ਰਲਿਆ ਹੋਇਆ ਸੀ, ਇਹਨਾਂ ਦਾ ਹਿੱਸੇਦਾਰ ਹੀ ਸੀਗਾ। ਅੱਧੀ ਪ੍ਰਾਪਰਟੀ ਉਹਨੇ ਰੱਖੀ ਵੀ ਹੈ ਮਾਰਕੀਟ ਕਮੇਟੀ ਚੋਂ, ਅੱਧੀ ਇਹਨਾਂ ਨੇ ਰੱਖੀ। ਤੇ ਇਹ ਵਸੀਕਾ ਬਲਜੀਤ ਸਿੰਘ ਪੁੱਤਰ ਗੁਰਨਾਮ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਰਾਏਕਾ ਅਗਵਾੜ ਪਿੰਡ ਰੌਂਤਾ ਦੇ ਨਾਂ ਕਰਵਾਇਆ ਗਿਆ ਵਾ। ਇਹ ਮੈਟਰ ਜਿਹੜਾ ਤਫਤੀਸ਼ਯੋਗ ਆ, ਇਹ ਕੌਣ ਆ? ਮੈਂ ਇਹਦੀ ਦਰਖਾਸਤ ਵੀ ਦਿੱਤੀ ਵੀ ਹੈਗੀ ਆ, ਕਿਉਂਕਿ ਪ੍ਰਸ਼ਾਸਨ ਨੂੰ, ਕਿਉਂਕਿ ਹੁਣ ਸਰਕਾਰ ਇਹਨਾਂ ਦੀ ਆ ਤੇ ਉਹ ਸਾਰੀਆਂ ਦਰਖਾਸਤਾਂ ਨੂੰ ਦਬਾਈ ਬੈਠੇ ਹੈਗੇ ਆ। ਤੀਜੀ ਪ੍ਰਾਪਰਟੀ ਇੱਕ ਹੋਰ ਮੈਂ ਜਿਹੜੀ ਇਹ ਪੰਜਵੀਂ ਸੌਰੀ ਪੰਜਵੀਂ ਪ੍ਰਾਪਰਟੀ ਇੱਕ ਹੋਰ, ਇਹ ਪ੍ਰਾਪਰਟੀ ਹੈਗੀ ਆ ਪੰਜਾਬ ਸਟੇਟ ਗਵਰਨਮੈਂਟ ਦੀ ਹੈ ਇਹ। ਇਹਦੇ ਤੇ ਰਜੇਸ਼ ਕੁਮਾਰ ਪੁੱਤਰ ਤਿਲਕ ਰਾਜ, ਇਹ ਬੰਦਾ ਕਾਬਜ ਸੀ। ਇਹ ਪੰਜਾਬ ਸਰਕਾਰ ਦੀ ਮਾਲਕੀ ਹੈ। ਇਹਦਾ ਖਸਰਾ ਨੰਬਰ ਹੈਗਾ ਪੱਚੀ ਦਾ ਸਤਾਰਾਂ ਬਟਾ ਇੱਕ ਬਟਾ ਤਿੰਨ ਬਟਾ ਇੱਕ, ਜੀਰਾ ਰੋਡ ਤੇ ਹੈ ਇਹ ਪ੍ਰਾਪਰਟੀ। ਇਹ ਪ੍ਰਾਪਰਟੀ ਪੰਜਾਬ ਸਰਕਾਰ ਦੀ ਸੀ। ਪੰਜਾਬ ਸਰਕਾਰ ਵੱਲੋਂ ਇਹ ਪ੍ਰਾਪਰਟੀ ਰਜੇਸ਼ ਕੁਮਾਰ ਪੁੱਤਰ ਤਿਲਕ ਰਾਜ ਨੂੰ ਕਿਰਾਏ ਤੇ ਦਿੱਤੀ ਗਈ ਸੀ। ਉਹਦੇ ਕਬਜ਼ੇ 'ਚ ਸੀ, ਕਾਫੀ ਲੰਮੇ ਸਮੇਂ ਤੋਂ ਉਹਦੇ ਕਬਜ਼ੇ 'ਚ ਚਾਲੀ ਪੰਜਾਹ ਸਾਲਾਂ ਤੋਂ ਚੱਲੀ ਆ ਰਹੀ ਸੀ। ਇਹ ਜਿਹੜੀ ਪ੍ਰਾਪਰਟੀ ਆ, ਇਸ ਪ੍ਰਾਪਰਟੀ ਤੇ ਕਬਜ਼ਾ ਕਰਨ ਲਈ ਕੁਝ ਰਸੂਖਦਾਰ ਬੰਦਿਆਂ ਵੱਲੋਂ ਮਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ, ਵਾਸੀ ਦਦਾਰੇ ਵਾਲਾ, ਥਾਣਾ ਨਿਹਾਲ ਸਿੰਘ ਵਾਲਾ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਹੋਰ ਕਿਸੇ ਜਗ੍ਹਾ ਚੋਂ ਰਜਿਸਟਰੀ ਕਰਵਾ ਕੇ ਇਸ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਪੰਜਾਬ ਸਰਕਾਰ ਦੀ ਸੀ, ਕਿਉਂਕਿ ਤਿਲਕ ਰਾਜ ਅਜਰਾ ਰਜੇਸ਼ ਕੁਮਾਰ ਇਹ ਮਰ ਚੁੱਕਾ ਸੀ, ਇਹਦੀ ਵਾਈਫ ਸੁਸ਼ਮਾ ਰਾਣੀ ਇਸ ਪ੍ਰਾਪਰਟੀ ਤੇ ਕਾਬਜ਼ ਸੀ। ਉਹ ਕਿਤੇ ਆਪਦੀਆਂ ਲੜਕੀਆਂ ਕੋਲੇ ਅੰਮ੍ਰਿਤਸਰ ਗਈ ਵੀ ਸੀਗੀ, ਕਿਉਂਕਿ ਪਿੱਛੇ ਵੀ ਮੀਡੀਆ ਦੇ ਵਿੱਚ ਮੈਂ ਮੈਟਰ ਉੱਠਿਆ ਸੀਗਾ। ਉਹ ਜਦੋਂ ਉੱਥੇ ਗਈ ਵੀ ਸੀ, ਇਹਨਾਂ ਨੇ ਉਹ ਰਜਿਸਟਰੀ ਜਿਹੜੀ ਹੈਗੀ ਇੱਕ ਫਰਜ਼ੀ ਰਜਿਸਟਰੀ ਕੋ ਆਪਦੇ ਨਾਂ ਤੇ ਮਾਲਕੀ ਕਰਵਾ ਕੇ ਉਹਨਾਂ ਵੀਹ ਤਿੰਨ ਚੌਵੀ ਨੂੰ ਵਸੀਕਾ ਨੰਬਰ ਚੌਂਹਠ ਸੌ ਉਨਾਸੀ ਰਾਹੀਂ ਇਹ ਅਨੂਪ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਹਰਿਆਣੇ ਦਾ ਹੈ ਕੋਈ ਬੰਦਾ, ਇਹਦੇ ਵੱਲੋਂ ਇੱਕ ਰਜਿਸਟਰੀ ਕਰਾਈ ਗਈ ਹੈ। ਮੈਟਰ ਆਫ ਇਨਵੈਸਟੀਗੇਸ਼ਨ ਹੈ, ਇਹ ਬੰਦਾ ਕੌਣ ਹੈ, ਇਹਦੀ ਮਾਲਕੀ ਕਿਵੇਂ ਬਣੀ। ਇਹ ਮਨਪ੍ਰੀਤ ਸਿੰਘ ਦੇ ਨਾਮ ਤੇ ਇਹ ਰਜਿਸਟਰੀ ਕਰਵਾਈ ਗਈ ਦਦਾਰੇ ਵਾਲੇ ਦੇ ਨਾਂ ਤੇ। ਉਦੋਂ ਬਾਅਦ ਇਸ ਪੰਜਾਬ
ਇਹ ਇਹ ਹਰਮਨ ਦਾ ਰਿਸ਼ਤੇਦਾਰ ਹੀ ਮਨਪ੍ਰੀਤ
ਪਿੰਡ ਦਦਾਰੇ ਵਾਲਾ ਆ ਰਿਹਾ ਜੀ।
ਆਹ ਦਾਰੇ ਵਾਲਾ
ਹਾਂਜੀ, ਪਿੰਡ ਦਦਾਰੇ ਵਾਲਾ ਆ ਰਿਹਾ ਵਾ, ਠੀਕ ਹੈ ਕਿ ਨਹੀਂ? ਮੈਟਰ ਆਫ ਇਨਵੈਸਟੀਗੇਸ਼ਨ ਆ। ਜਿੱਥੋਂ ਤੱਕ ਤੁਸੀਂ ਸਵਾਲ ਪੁੱਛਿਆ, ਮੈਨੂੰ ਵੀ ਆਪਦੇ ਸੂਤਰਾਂ ਨਾਲ ਹੀ ਪਤਾ ਲੱਗਾ ਵਾ ਵੀ ਇਹ ਇਹਦਾ ਕਜ਼ਨ ਹੈ।
ਚਾਚੇ ਦਾ ਮੁੰਡਾ।
ਮੈਨੂੰ ਇਹ ਨਹੀਂ ਪਤਾ ਗਾ, ਬਾਕੀ ਜਿੰਨਾ ਕੁ ਮੈਨੂੰ ਆਪਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ, ਸ਼ਾਇਦ ਇਹਦੇ ਮਾਮੇ ਦਾ ਮੁੰਡਾ ਵਾ। ਇਹ ਬੰਦੇ ਦੇ ਨਾਮ ਨਾਲ ਕਿ ਰਜਿਸਟਰੀ ਕਰਵਾ ਕੇ ਇਸ ਹਾਂਜੀ, ਇਹ ਤੇਰਾਂ ਮਰਲੇ ਹੈ, ਤੇਰਾਂ ਮਰਲੇ ਜਗ੍ਹਾ ਪੰਜਾਬ ਸਰਕਾਰ ਦੀ ਮਾਲਕੀ ਹੈ।
ਇਹ ਇਹ ਜਗ੍ਹਾ ਕਿੰਨੀ? ਇਹ ਤੇਰਾਂ ਮਰਲੇ।
ਜਦੋਂ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਬੰਦੇ ਨੇ ਕੋਰਟ ਰਾਹੀਂ ਸਟੇ ਲਿਆ। ਇਹਨਾਂ ਨੇ ਕੀ ਕੀਤਾ, ਸਾਡੇ ਐਸਡੀਐਮ ਸਾਹਿਬ ਵੱਲੋਂ, ਕਿਉਂਕਿ ਪ੍ਰਸ਼ਾਸਨ ਕਿਸ ਤਰ੍ਹਾਂ ਦਾ ਉਹਨਾਂ ਕੀ ਕੰਮ ਚਾ ਕਰ ਰਿਹਾ ਵਾ, ਕਿਸ ਤਰ੍ਹਾਂ ਲੋਕਾਂ ਦੇ ਇੰਟਰਸਟ ਨੂੰ ਵਾਚ ਕਰ ਰਿਹਾ, ਇਹਦੀ ਤੇ ਇੱਕ ਸੌ ਪੰਤਾਲੀ ਦੀ ਕਾਰਵਾਈ ਕਰ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ ਸੌ ਪੰਤਾਲੀ ਦੀ ਕਾਰਵਾਈ ਇਹਦੇ ਤੇ ਕਰਤੀ ਇਸ ਪ੍ਰਾਪਰਟੀ ਤੇ।
ਗਰੋਵਰ ਸਾਹਿਬ, ਮਤਲਬ ਵਕਫ ਬੋਰਡ ਦਾ ਵੀ ਸੀਗਾ ਇਹਦੇ ਵਿੱਚ?
ਹਾਂਜੀ,
ਵਕਫ ਬੋਰਡ ਦੀ ਵੀ ਸੀ।
ਇਹ ਧਾਰਮਿਕ ਇਹ ਧਾਰਮਿਕ ਪ੍ਰਾਪਰਟੀ ਵੀ।
ਤੇ ਇੱਕ ਚਰਚ ਦੀ ਪ੍ਰਾਪਰਟੀ ਹੈ, ਬਾਕੀ
ਨਹੀਂ, ਜਿਹੜੀ ਲਾਸਟ ਵਾਲੀ ਜੀ।
ਨਹੀਂ, ਇਹ ਵਕਫ ਬੋਰਡ ਦੀ ਹੈ ਪ੍ਰਾਪਰਟੀ।
ਇਹ ਇਹ ਮੈਂ ਕਿਉਂਕਿ ਇਹਦੀ ਮੈਂ ਕੰਪਲੇਂਟ ਫਾਈਲ ਕਰਨ ਜਾ
ਇੱਕ ਸੌ ਪੰਤਾਲੀ ਤਾਂ ਨਹੀਂ ਲੱਗੀ?
ਤਾਂ ਹੀ ਲੱਗੀ ਨਾ ਇੱਕ ਸੌ ਪੰਤਾਲੀ, ਕਿਉਂਕਿ ਉਦੋਂ ਵਕਫ ਬੋਰਡ ਵਾਲੇ ਆਏ ਸੀਗੇ ਉੱਥੇ।
ਰਿਹਾ ਵਾਂ ਨੀਅਰ ਕੱਲ੍ਹ ਹੀ ਪਰਸੋਂ ਨੂੰ। ਹਾਂਜੀ, ਕਿਉਂਕਿ ਇਹਦੇ 'ਚ ਜਿਹੜਾ ਇੱਕ ਸੌ ਪੰਤਾਲੀ ਦੇ ਜਿਹੜੇ ਕਾਗਜ਼ ਆ ਉਹਦੇ 'ਚ ਵਕਫ ਬੋਰਡ ਦਾ ਹਜੇ ਹਾਲ ਦੀ ਘੜੀ ਕੋਈ ਜ਼ਿਕਰ ਨਹੀਂ ਆਇਆ, ਪਰ ਪੰਜਾਬ ਸਰਕਾਰ ਦਾ ਜ਼ਿਕਰ ਆਇਆ। ਮੈਂ ਪੜ੍ਹ ਦਿੰਦਾ। ਦੌਰਾਨੇ ਪੜਤਾਲ ਪਾਇਆ ਗਿਆ ਕਿ ਰਕਬਾ ਮੋਗਾ ਮਹਿਲਾ ਸਿੰਘ ਤਿੰਨ ਹੱਦਬਸਤ ਨੰਬਰ ਤੇਈ ਮੁਤਾਬਕ ਨਕਲ ਜਮਾਬੰਦੀ ਦੋ ਹਜ਼ਾਰ ਸਤਾਰਾਂ ਅਠਾਰਾਂ ਖੇਵਟ ਨੰਬਰ ਇਹਨਾਂ ਖਸਰਾ ਨੰਬਰ ਇਹਨਾਂ, ਜੋ ਕਿ ਪੰਜਾਬ ਸਟੇਟ ਗਵਰਨਮੈਂਟ ਦੀ ਮਾਲਕੀ ਹੈ, ਕਿਉਂਕਿ ਮੈਂ ਇਹਦੀ ਜਮਾਬੰਦੀ ਵੀ ਕਢਾਈ ਵੀ ਹੈ, ਤੁਸੀਂ ਦੇਖ ਸਕਦੇ ਆ।
ਕਿੱਥੇ ਹੈ ਸਰ ਪ੍ਰਾਪਰਟੀ, ਕਿੱਥੇ ਹੈ?
ਇਹ ਜੀਰਾ ਰੋਡ ਤੇ ਆ ਪ੍ਰਾਪਰਟੀ, ਇਹ ਸੂਰਜ ਨਗਰ ਉੱਤਰੀ ਜੀਰਾ ਰੋਡ ਇੱਥੇ ਹੈ।
ਵਕਫ ਬੋਰਡ ਵਾਲੇ ਦਾ ਮਤਲਬ ਸਰ ਲੋਹਾਰਾਂ ਵਾਲੇ ਪਾਸੇ ਨਹੀਂ ਜੀ?
ਨਹੀਂ ਨਹੀਂ, ਉੱਧਰ ਵੀ ਸੀਗੀ, ਉੱਧਰ ਵੀ ਸੀਗੀ।
ਨਹੀਂ, ਉੱਧਰ ਵੀ ਹੈਗੀ ਹੈ।
ਆਹ ਸਾਰਾ ਇਸ਼ੂ ਹੈ ਜੀ। ਹੁਣ ਅਸੀਂ ਆਪਦੇ ਜਿਹੜੇ ਮੇਰੇ ਜਿਹੜੇ ਕੁਝ ਬੰਦਿਆਂ ਨੇ ਇਹਨਾਂ ਜਿਹੜੇ ਵਿਸਲ ਬਲੋਅਰ ਸੀ, ਜਿਨ੍ਹਾਂ ਨੇ ਇਸ ਮੈਟਰ ਨੂੰ ਵੱਖ-ਵੱਖ ਫਰੰਟ ਤੇ ਚੱਕਣ ਦੀ ਕੋਸ਼ਿਸ਼ ਕੀਤੀ, ਕਈਆਂ ਨੇ ਚੱਕੇ ਆ, ਦਰਖਾਸਤਾਂ ਟਾਈਮ ਟੂ ਟਾਈਮ ਦੇ ਰਹੇ ਆ, ਪਰ ਕਿਉਂਕਿ ਸਰਕਾਰ, ਕਿਉਂਕਿ ਮਾਨ ਸਾਹਿਬ ਦਾ ਬੜਾ ਵੱਡਾ ਨਾਅਰਾ ਵਾ ਪੰਜਾਬ ਸਰਕਾਰ ਦਾ ਕਿ ਨਾ ਖਾਵਾਂਗੇ ਨਾ ਖਾਣ ਦੇਵਾਂਗੇ, ਬਟ ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ ਜਿਨ੍ਹਾਂ ਨੂੰ ਅਸੀਂ ਇਹ ਸਾਰਾ ਕਮਾਂਡ ਫੜਾਈ ਵੀ ਆ, ਇਹ ਕਿਹੋ ਜਿਹੀ ਪਲੈਨਿੰਗ ਬੋਰਡ ਦੀ ਚੇਅਰਮੈਨੀ ਹੈ ਕਿ ਕਿਸੇ ਤਰ੍ਹਾਂ ਦੀਆਂ ਪਲੈਨਿੰਗਾਂ ਹੋ ਰਹੀਆਂ, ਇਹ ਕਿਸ ਤਰ੍ਹਾਂ ਦਾ ਉਹਨਾਂ ਕੀ ਐਡਮਿਨਿਸਟ੍ਰੇਸ਼ਨ ਆ ਜਿਹੜਾ ਕੰਮ ਕਰ ਰਿਹਾ ਵਾ। ਅਸੀਂ ਤਾਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ, ਮਾਨ ਸਾਹਿਬ ਨੂੰ, ਵੀ ਇਹ ਜਿਹੜੀਆਂ ਪੰਜਾਬ ਸਰਕਾਰ ਦੀਆਂ ਪ੍ਰਾਪਰਟੀਆਂ, ਜਿਹੜੀਆਂ ਧਾਰਮਿਕ ਪ੍ਰਾਪਰਟੀਆਂ ਚਰਚ ਦੀਆਂ, ਇਹਨਾਂ ਨੂੰ ਇਹਨਾਂ ਦੇ ਕਬਜ਼ੇ ਤੋਂ ਛੁਡਾਇਆ ਜਾਵੇ, ਇਹਦੀ ਫੇਅਰ ਇਨਵੈਸਟੀਗੇਸ਼ਨ ਕਰਵਾਈ ਜਾਵੇ। ਜਿਹੜੇ ਅਫਸਰ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਜਾਂ ਜਾਣਬੁੱਝ ਕੇ ਪੋਲੀਟੀਸ਼ਨ ਦੇ ਕਹਿਣ ਤੇ ਇਸ ਤਰ੍ਹਾਂ ਦੇ ਕੋਈ ਕਾਗਜ਼ਾਤ ਤਿਆਰ ਕਰਕੇ ਫਰਜ਼ੀ ਮਾਲਕੀਆਂ ਖੜ੍ਹੀਆਂ ਕੀਤੀਆਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਹੈਲੋ,
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਹਿੰਦਰਪਾਲ ਲੂੰਬਾ ਬੋਲ ਰਿਹਾ ਜੀ GDB News ਤੋਂ।
ਜੀ ਮਹਾਰਾਜ, ਬੋਲੋ।
ਅ ਹਰਮਨ ਜੀ, ਅੱਜ ਇੱਕ ਗਰੋਵਰ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਤੇ ਇਲਜ਼ਾਮ ਲਾਏ, ਉਹਦੇ ਬਾਰੇ ਤੁਹਾਡਾ ਵਰਸ਼ਨ ਲੈਣਾ ਸੀ।
ਕੀ ਇਲਜ਼ਾਮ ਲਾਇਆ ਜੀ?
ਕਿ ਜਿਹੜੀ ਚਰਚ ਦੀ ਪ੍ਰਾਪਰਟੀ ਤੇ ਤੁਹਾਡਾ ਕਬਜ਼ਾ ਹੈ।
ਅੱਛਾ।
ਹਾਂਜੀ।
ਬਕਵਾਸ ਮਾਰਦੇ।
ਅੱਛਾ, ਇਹਦੇ 'ਚ ਕੋਈ ਸੱਚਾਈ ਨਹੀਂ ਜੀ?
ਨਾ, ਮੈਂ ਜਗ੍ਹਾ ਜ਼ਰੂਰ ਖਰੀਦੀ ਹੈ, ਉਹ ਤਾਂ ਮੈਂ ਮਾਲਕਾਂ ਤੋਂ ਖਰੀਦੀ ਹੈ।
ਆ ਨਹੀਂ, ਉਹ ਤੀਸਰੀ ਵਾਰ ਕਹਿੰਦੇ ਮਾਲਕੀ ਜਾਲੀ ਮਾਲਕੀ ਖੜੀ ਕਰਕੇ ਖਰੀਦੀ ਗਈ।
ਬਾਈ ਉਹਨਾਂ ਦੇ ਕਹਿਣ ਨੂੰ ਕੀ ਹੁੰਦਾ, ਬੰਦੇ ਚਾਲੀ ਸਾਲ ਦੇ ਮਾਲਕ ਸੀ ਉਹ।
ਨਹੀਂ, ਉਹ ਕਹਿੰਦੇ ਦੋ ਹਜ਼ਾਰ ਉੱਨੀ ਦੇ ਵਿੱਚ ਇਹਦੀ ਮਾ- ਅ, ਜਿਹੜੀ ਰਜਿਸਟਰੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ।
ਬਾਈ ਮੈਨੂੰ ਨਹੀਂ ਪਤਾ, ਮੈਂ ਤਾਂ ਐਜ਼ ਪਰ ਰੈਵਨਿਊ ਰਿਕਾਰਡ ਜੋ ਕੁਛ ਖਰੀਦਿਆ ਸਹੀ ਖਰੀਦਿਆ। ਉਹ ਆਪਦੀ ਕੋਈ ਜਾਂਚ ਕਰਾ ਲੈਂਦੇ, ਇਹ 'ਚ ਕੀ ਹੈ ਦੱਸੋ।
ਓਕੇ, ਜਾਣੀ ਦੀ ਠੀਕ ਹੈ, ਜਾਣੀ ਦੀ ਤੁਹਾਡੇ ਕਹਿਣ ਮੁਤਾਬਕ ਤੁਸੀਂ ਜਿਹੜਾ ਕੋਈ ਕੀਤਾ ਉਹ ਸਾਡਾ ਕਾਨੂੰਨਨ ਹੈ।
ਹੂੰ। ਬਾਈ ਆਪਾਂ ਗਲਤ ਕਰਦੇ ਹੀ ਨਹੀਂ।
ਠੀਕ।